ਜਿਸ ਦਿਨ ਤੋਂ, ਜਿਸ ਵੇਲੇ ਤੋਂ ਆਪਾਂ ਇਹ ਕੰਮ ਕਰਨਾ ਸ਼ੁਰੂ ਕਰ ਦਿੱਤਾ, ਸਮਝੋ ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਦਲਿੱਦਰ ਆ, ਜੋ ਵੀ ਸਮੱਸਿਆਵਾਂ ਨੇ, ਉਹ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸਾਡੀ ਜ਼ਿੰਦਗੀ ਦੇ ਦੁੱਖ ਵੀ ਸੁੱਖ ਦੇ ਵਿੱਚ ਬਦਲ ਜਾਂਦੇ ਨੇ। ਇਹ ਮੰਤਰ ਦੇ ਰਾਹੀਂ ਜਾਂ ਇਸ ਉਪਾਅ ਦੇ ਰਾਹੀਂ ਸਾਡੇ ਮਨ ਦੀਆਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਰੱਬ ਸਾਨੂੰ ਮੰਗਣ ਤੋਂ ਪਹਿਲਾਂ ਹੀ ਉਹ ਚੀਜ਼ਾਂ ਸਾਨੂੰ ਦੇ ਦਿੰਦੇ ਨੇ। ਜੋ ਚੀਜ਼ਾਂ ਸਾਨੂੰ ਚਾਹੀਦੀਆਂ ਹੁੰਦੀਆਂ ਨੇ ਨਾ, ਉਹ ਚੀਜ਼ਾਂ ਖੁਦ ਸਾਡੇ ਵੱਲ ਆਕਰਸ਼ਿਤ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਭਾਵ ਕਿ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸਾਨੂੰ ਮੂੰਹੋਂ ਬੋਲ ਕੇ ਮੰਗਣਾ ਨਹੀਂ ਪੈਂਦਾ। ਇੰਨੀ ਤਾਕਤ, ਇੰਨੀ ਪਾਵਰ ਆ ਇਸ ਮੰਤਰ ਦੇ ਵਿੱਚ। ਸਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਆ। ਚਮਤਕਾਰ ਤੋਂ ਭਾਵ ਇਹ ਨਹੀਂ ਆ ਕਿ ਕੋਈ ਸ਼ਕਤੀ ਤੁਹਾਡੇ ਅੱਗੇ ਆਣ ਕੇ ਖੜ ਜਾਵੇਗੀ, ਉਹ ਸ਼ਕਤੀ ਤੁਹਾਡੇ ਕੰਮ ਕਰੇਗੀ। ਕੰਮ ਸਾਰੇ ਤੁਸੀਂ ਖੁਦ ਕਰੋਗੇ। ਆਪਣੇ ਅੰਦਰ ਇੱਕ ਤਾਕਤ, ਇੱਕ ਊਰਜਾ, ਐਨਰਜੀ ਦਾ ਅਹਿਸਾਸ ਕਰੋਗੇ। ਇੰਜ ਲੱਗਣਾ ਵੀ ਜਿਵੇਂ ਪੂਰੀ ਕੁਦਰਤ, ਪੂਰੀ ਕਾਇਨਾਤ ਹੀ ਸਾਡੇ ਕੰਮ ਕਰਨ ਦੇ ਵਿੱਚ ਲੱਗ ਗਈ ਹੋਵੇ। ਜਿਹੜੇ ਕੰਮ ਕਰਨੇ ਸਾਨੂੰ ਬਹੁਤ ਜ਼ਿਆਦਾ ਔਖੇ ਲੱਗਦੇ ਸੀ, ਉਹ ਕੰਮ ਕਰਨੇ ਸਾਡੇ ਲਈ ਸੌਖੇ ਹੋ ਜਾਂਦੇ ਆ। ਅਸੰਭਵ ਚੀਜ਼ਾਂ ਵੀ ਸੰਭਵ ਲੱਗਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅੰਦਰੋਂ ਹੀ ਇੱਕ ਤਾਕਤ ਮਿਲਣੀ ਸ਼ੁਰੂ ਹੋ ਜਾਂਦੀ ਆ। ਅਸੀਂ ਆਪਣੇ ਆਪ ਨੂੰ ਸ਼ਾਂਤੀ ਦੇ ਨਾਲ, ਸਕੂਨ ਦੇ ਨਾਲ ਭਰੇ ਹੋਏ ਮਹਿਸੂਸ ਕਰਦੇ ਹਾਂ। ਸੰਗਤ ਜੀ, ਮਨੁੱਖੀ ਸੁਭਾਅ ਹੈ ਕਿ ਮਨੁੱਖ ਦੇ ਮਨ ਦੇ ਵਿੱਚ ਕੋਈ ਨਾ ਕੋਈ ਇੱਛਾ ਪੈਦਾ ਹੁੰਦੀ ਹੀ ਰਹਿੰਦੀ ਆ, ਇੱਕ ਤੋਂ ਬਾਅਦ ਦੂਸਰੀ, ਦੂਸਰੇ ਤੋਂ ਬਾਅਦ ਤੀਸਰੀ, ਤੇ ਆਪਾਂ ਉਹਨਾਂ ਇੱਛਾਵਾਂ ਦੀ ਪੂਰਤੀ ਦੇ ਲਈ ਮਿਹਨਤ ਕਰਦੇ ਹਾਂ। ਮਿਹਨਤ ਦੇ ਨਾਲ ਨਾਲ ਵਾਹਿਗੁਰੂ ਅਕਾਲ ਪੁਰਖ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹਾਂ, ਭਾਵ ਕਿ ਉਹ ਚੀਜ਼ ਆਪਣੇ ਵਾਹਿਗੁਰੂ ਜੀ ਤੋਂ ਮੰਗਦੇ ਹਾਂ। ਵਾਹਿਗੁਰੂ ਜੀ ਤੋਂ ਮੰਗਣਾ ਗਲਤ ਨਹੀਂ ਆ, ਕਿਉਂਕਿ ਜੇਕਰ ਬੱਚਾ ਆਪਣੇ ਪਿਓ ਤੋਂ ਨਹੀਂ ਮੰਗੇਗਾ ਤਾਂ ਫਿਰ ਹੋਰ ਕਿਸ ਤੋਂ ਮੰਗੇਗਾ? ਮੰਗਣਾ ਗਲਤ ਨਹੀਂ ਆ, ਗਲਤ ਆ ਆਪਣੇ ਪਿਤਾ ਦੇ ਨਾਲ, ਆਪਣੇ ਰੱਬ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ। ਕਈ ਵਾਰ ਕੀ ਹੁੰਦਾ ਕਿ ਜਦੋਂ ਸਾਡੇ ਮਨ ਦੇ ਵਿੱਚ ਇੱਛਾਵਾਂ ਪੈਦਾ ਹੁੰਦੀਆਂ ਨੇ ਤਾਂ ਅਸੀਂ ਉਹਨਾਂ ਇੱਛਾਵਾਂ ਨੂੰ ਪੂਰੀਆਂ ਕਰਨ ਦੇ ਲਈ, ਉਹ ਚੀਜ਼ਾਂ ਨੂੰ ਪ੍ਰਾਪਤ ਕਰਨ ਦੇ ਲਈ ਮਿਹਨਤ ਦੇ ਨਾਲ ਨਾਲ ਵਾਹਿਗੁਰੂ ਜੀ ਦੇ ਅੱਗੇ ਅਰਦਾਸਾਂ ਕਰਦੇ ਹਾਂ ਕਿ ਵਾਹਿਗੁਰੂ ਜੀ ਸਾਨੂੰ ਇਹ ਚੀਜ਼ ਦੇ ਦਿਓ। ਤਾਂ ਜੇ ਤਾਂ ਉਹ ਚੀਜ਼ ਸਾਨੂੰ ਮਿਲ ਜਾਂਦੀ ਹੈ ਤਾਂ ਫਿਰ ਤਾਂ ਅਸੀਂ ਖੁਸ਼ ਹੁੰਨੇ ਹਾਂ, ਅਸੀਂ ਰੱਬ ਨੂੰ ਮੰਨਦੇ ਹਾਂ, ਅਸੀਂ ਕਹਿੰਦੇ ਹਾਂ ਵੀ ਰੱਬ ਹੈ ਅਤੇ ਰੱਬ ਸਭ ਦੀਆਂ ਅਰਦਾਸਾਂ ਬੇਨਤੀਆਂ ਸੁਣਦਾ ਹੈ, ਰੱਬ ਸਭ ਦੀਆਂ ਇੱਛਾਵਾਂ ਨੂੰ ਪੂਰੀਆਂ ਕਰਦਾ ਹੈ। ਪਰ ਜੇ ਕਿਤੇ ਸਾਡੇ ਮਨ ਦੀ ਉਹ ਇੱਛਾ, ਸਾਡੀ ਕੀਤੀ ਹੋਈ ਅਰਦਾਸ ਬੇਨਤੀ ਪੂਰੀ ਨਾ ਹੋਵੇ ਤਾਂ ਕੁਝ ਲੋਕ ਰੱਬ ਨੂੰ ਮੰਨਣ ਤੋਂ ਹੀ ਇਨਕਾਰ ਕਰ ਦਿੰਦੇ ਨੇ। ਉਹ ਕਹਿੰਦੇ ਰੱਬ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਰੱਬ ਕਿਸੇ ਦੀ ਨਹੀਂ ਸੁਣਦਾ। ਭਾਵ ਕਿ ਉਹ ਰੱਬ ਦੇ ਨਾਲ, ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਇਹ ਚੀਜ਼ ਗਲਤ ਆ। ਸੰਗਤ ਜੀ, ਵਾਹਿਗੁਰੂ ਜੀ ਨੂੰ ਸਭ ਪਤਾ ਹੈ ਕਿ ਸਾਨੂੰ ਕਿਹੜੀ ਚੀਜ਼ ਕਦੋਂ ਚਾਹੀਦੀ ਆ।
ਵਾਹਿਗੁਰੂ ਜੀ ਸਾਨੂੰ ਉਦੋਂ ਉਹ ਚੀਜ਼ ਦਿੰਦੇ ਆ ਜਦੋਂ ਸਾਨੂੰ ਉਹਦੀ ਸਭ ਤੋਂ ਵੱਧ ਜ਼ਰੂਰਤ ਹੋਵੇ। ਆਪਾਂ ਜੇਕਰ ਆਪਣੀ ਜ਼ਿੰਦਗੀ ਦੇ ਵਿੱਚ ਪਿੱਛੇ ਝਾਤ ਮਾਰੀਏ ਤਾਂ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਹੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਨਹੀਂ ਕਰਦੇ, ਅਸੀਂ ਹੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੂੰ ਭੁੱਲ ਜਾਂਦੇ ਹਾਂ, ਉਹ ਦਾਤਾਂ ਦੇਣ ਵਾਲੇ ਦਾਤੇ ਨੂੰ ਭੁੱਲ ਜਾਂਦੇ ਹਾਂ। ਇਹ ਗਲਤ ਆ। ਪਰ ਮਹਾਂਪੁਰਖ ਜੀ ਕਹਿੰਦੇ ਜਿੰਨਾ ਹੀ ਅਸੀਂ ਵਾਹਿਗੁਰੂ ਅਕਾਲ ਪੁਰਖ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਦੇ ਹਾਂ, ਵਾਹਿਗੁਰੂ ਜੀ ਸਾਡੇ ਤੇ ਓਨਾ ਹੀ ਜ਼ਿਆਦਾ ਮਿਹਰਬਾਨ ਹੁੰਦੇ ਆ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੋ ਸ਼ਕਤੀਸ਼ਾਲੀ ਮੰਤਰ ਬਾਰੇ ਗੱਲ ਕਰ ਰਹੇ ਹਾਂ, ਉਹ ਹੈ ਉਸ ਵਾਹਿਗੁਰੂ ਅਕਾਲ ਪੁਰਖ ਜੀ ਦਾ ਸ਼ੁਕਰਾਨਾ। ਮਹਾਂਪੁਰਖ ਜੀ ਕਹਿੰਦੇ ਜਿਵੇਂ ਜਿਵੇਂ ਆਪਾਂ ਸ਼ੁਕਰਾਨਾ ਕਰਦੇ ਹਾਂ, ਉਵੇਂ ਉਵੇਂ ਹੀ ਅਸੀਂ ਗੁਰੂ ਚਰਨਾਂ ਦੇ ਨੇੜੇ ਹੁੰਦੇ ਹਾਂ। ਸਾਡੇ ਅੰਦਰ ਦੀ ਜੋ ਵੀ ਨੈਗੇਟਿਵਿਟੀ ਆ, ਨਿਰਾਸ਼ਾ ਹੈ, ਉਹ ਖਤਮ ਹੁੰਦੀ ਆ। ਜਦੋਂ ਅਸੀਂ ਸ਼ੁਕਰਾਨਾ ਕਰਦੇ ਹਾਂ ਤਾਂ ਸਾਡੇ ਉੱਤੇ ਪੂਰੀ ਕੁਦਰਤ, ਪੂਰੀ ਕਾਇਨਾਤ ਮਿਹਰਬਾਨ ਹੁੰਦੀ ਆ। ਇੰਜ ਲੱਗਦਾ ਵੀ ਜਿਵੇਂ ਬ੍ਰਹਿਮੰਡ ਦੀਆਂ ਸਾਰੀਆਂ ਸ਼ਕਤੀਆਂ ਸਾਨੂੰ ਆਸ਼ੀਰਵਾਦ ਦੇ ਰਹੀਆਂ ਹੋਣ, ਸਾਡੇ ਕੰਮ ਕਰ ਰਹੀਆਂ ਹੋਣ। ਸੋ ਵਾਹਿਗੁਰੂ ਜੀ ਦਾ ਸ਼ੁਕਰਾਨਾ ਜ਼ਰੂਰ ਕਰਨਾ ਹੈ, ਕਿਉਂਕਿ ਸੰਗਤ ਜੀ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਸਾਡੇ ਮੰਗਿਆਂ ਵੀ ਸਾਨੂੰ ਦਿੱਤਾ ਅਤੇ ਬਿਨਾਂ ਮੰਗਿਆਂ ਵੀ ਸਾਨੂੰ ਬਹੁਤ ਕੁਝ ਦਿੱਤਾ ਹੈ। ਜਿਵੇਂ ਸਭ ਤੋਂ ਪਹਿਲੀ ਚੀਜ਼ ਵਾਹਿਗੁਰੂ ਜੀ ਨੇ ਸਾਨੂੰ ਮਨੁੱਖੀ ਜਾਮਾ ਦੇ ਕੇ ਇਹ ਧਰਤੀ ਤੇ ਭੇਜਿਆ, ਇਹ ਸੋਹਣਾ ਸਰੀਰ ਸਾਨੂੰ ਦਿੱਤਾ। ਕਈ ਲੋਕ ਸਰੀਰ ਨੂੰ ਕੋਈ ਦੁੱਖ ਰੋਗ ਲੱਗ ਜਾਵੇ ਨਾ, ਉਹਦੇ ਲਈ ਵੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਦੇ ਆ ਕਿ ਰੱਬਾ ਸਾਨੂੰ ਆਹ ਦੁੱਖ ਰੋਗ ਕਿਉਂ ਲਾ ਦਿੱਤਾ। ਪਰ ਸੰਗਤ ਜੀ ਵਾਹਿਗੁਰੂ ਜੀ ਨੇ ਤਾਂ ਸਾਨੂੰ ਇਹ ਸਰੀਰ ਤੰਦਰੁਸਤ ਹੀ ਦਿੱਤਾ ਸੀ, ਬੜਾ ਸੋਹਣਾ ਸਰੀਰ ਦਿੱਤਾ ਸੀ। ਇਹ ਸਰੀਰ ਨੂੰ ਰੋਗੀ ਆਪਾਂ ਖੁਦ ਬਣਾਉਂਦੇ ਹਾਂ ਆਪਣੀਆਂ ਗਲਤੀਆਂ ਕਰਕੇ, ਆਪਣੀਆਂ ਅਣਗਹਿਲੀਆਂ ਕਰਕੇ। ਕੁਝ ਲੋਕ ਵਿਹਲੇ ਰਹਿ ਰਹਿ ਕੇ ਇਹ ਸਰੀਰ ਨੂੰ ਆਲਸੀ ਬਣਾ ਲੈਂਦੇ ਆ, ਬਿਮਾਰੀਆਂ ਦਾ ਘਰ ਬਣਾ ਲੈਂਦੇ ਆ, ਤੇ ਕੁਝ ਲੋਕ ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ। ਭੋਜਨ ਪ੍ਰਸ਼ਾਦਾ ਸਾਡੇ ਸਰੀਰ ਦੀ ਲੋੜ ਆ। ਭੋਜਨ ਪ੍ਰਸ਼ਾਦਾ ਖਾ ਕੇ ਸਾਡੇ ਸਰੀਰ ਨੂੰ ਊਰਜਾ, ਐਨਰਜੀ ਮਿਲਦੀ ਆ, ਤਾਕਤ ਮਿਲਦੀ ਆ। ਪਰ ਕਈ ਲੋਕ ਇਹ ਭੋਜਨ ਦੇ ਰਾਹੀਂ ਹੀ ਆਪਣੇ ਸਰੀਰ ਨੂੰ ਰੋਗੀ ਕਰ ਲੈਂਦੇ ਆ, ਜਦੋਂ ਉਹ ਬੇਲੋੜਾ ਖਾਂਦੇ ਆ, ਜਦੋਂ ਸਿਰਫ ਜੀਭ ਦੇ ਸਵਾਦ ਨੂੰ ਮੁੱਖ ਰੱਖ ਕੇ ਖਾਂਦੇ ਆ। ਕਈ ਭੋਜਨ ਹੀ ਐਸੇ ਨੇ, ਕਈ ਪਦਾਰਥ ਐਸੇ ਨੇ ਜੋ ਸਾਡੇ ਸਰੀਰ ਨੂੰ ਰੋਗੀ ਕਰ ਦਿੰਦੇ ਆ, ਜਿਵੇਂ ਤੇਜ਼ ਮਸਾਲੇਦਾਰ ਚੀਜ਼ਾਂ ਖਾਣੀਆਂ, ਤਲੀਆਂ ਹੋਈਆਂ ਚੀਜ਼ਾਂ ਖਾਣੀਆਂ, ਬੇਹੀਆਂ ਚੀਜ਼ਾਂ ਦਾ ਸੇਵਨ ਕਰਨਾ, ਨਸ਼ੇ ਦਾ ਸੇਵਨ ਕਰਨਾ। ਇਹ ਸਾਰੀਆਂ ਚੀਜ਼ਾਂ ਸਾਡੇ ਸਰੀਰ ਨੂੰ ਰੋਗੀ ਬਣਾਉਂਦੀਆਂ ਨੇ, ਸਾਡੇ ਸਰੀਰ ਨੂੰ ਆਲਸੀ ਬਣਾਉਂਦੀਆਂ ਨੇ। ਤਾਂ ਇਹਨਾਂ ਚੀਜ਼ਾਂ ਦੇ ਲਈ ਅਸੀਂ ਵਾਹਿਗੁਰੂ ਜੀ ਨੂੰ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰ ਸਕਦੇ, ਕਿਉਂਕਿ ਇਹ ਆਦਤਾਂ, ਇਹ ਗਲਤੀਆਂ ਸਾਡੀਆਂ ਖੁਦ ਦੀਆਂ ਨੇ। ਵਾਹਿਗੁਰੂ ਜੀ ਨੇ ਸਾਨੂੰ ਇਹ ਸੋਹਣਾ ਸਰੀਰ ਦਿੱਤਾ ਸੀ, ਇਹ ਸਰੀਰ ਦੀ ਸਾਂਭ ਸੰਭਾਲ ਕਰਨੀ ਸਾਡਾ ਫਰਜ਼ ਆ। ਸਵੇਰੇ ਜਲਦੀ ਉੱਠੋ, ਸੈਰ ਕਰੋ, ਕਸਰਤ ਕਰੋ, ਭੁੱਖ ਰੱਖ ਕੇ ਭੋਜਨ ਪ੍ਰਸ਼ਾਦਾ ਛਕੋ, ਜਿੰਨੀ ਕੁ ਲੋੜ ਆ ਉਨਾ ਕੁ ਛਕੋ ਅਤੇ ਖਾਧੇ ਹੋਏ ਨੂੰ ਪਚਾਉਣਾ, ਫਿਰ ਸਾਡਾ ਸਰੀਰ ਤੰਦਰੁਸਤ ਨਰੋਆ ਰਹਿੰਦਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਅਤੇ ਬਹੁਤ ਵਧੀਆ ਦਿੱਤਾ। ਉਹ ਅਸੀਂ ਹੀ ਆਪਣੀਆਂ ਨਲਾਇਕੀਆਂ ਕਰਕੇ, ਆਪਣੀਆਂ ਗਲਤੀਆਂ ਕਰਕੇ ਗਵਾ ਲੈਂਦੇ ਹਾਂ। ਇਹਦੇ ਲਈ ਵਾਹਿਗੁਰੂ ਜੀ ਦੇ ਨਾਲ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਹੀਂ ਕਰਨੀ। ਵਾਹਿਗੁਰੂ ਜੀ ਨੂੰ ਸਿਰਫ ਧੰਨਵਾਦ ਭੇਜਣਾ ਹੈ ਅਤੇ ਹਰ ਰੋਜ਼ ਭੇਜਣਾ ਹੈ। ਜੋ ਭੈਣ ਭਰਾ ਹਰ ਰੋਜ਼ ਪਾਠ ਪੂਜਾ ਕਰਦੇ ਆ, ਉਹਨਾਂ ਦੇ ਲਈ ਵੀ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰਨਾ ਜ਼ਰੂਰੀ ਆ ਅਤੇ ਜੋ ਭੈਣ ਭਰਾ ਕੋਈ ਪਾਠ ਪੂਜਾ ਨਹੀਂ ਕਰਦੇ, ਮਹਾਂਪੁਰਖ ਜੀ ਕਹਿੰਦੇ ਉਹ ਸਿਰਫ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸ਼ੁਕਰਾਨੇ ਦੇ ਨਾਲ ਹੀ ਤੁਹਾਡਾ ਜੀਵਨ ਪਲਟ ਜਾਵੇਗਾ। ਇੱਕਦਮ ਤੁਹਾਡੀ ਜ਼ਿੰਦਗੀ ਦੇ ਵਿੱਚ ਚੰਗੇ ਬਦਲਾਅ ਆਉਣਗੇ। ਇੰਜ ਲੱਗਣਾ ਵੀ ਪੂਰੀ ਕੁਦਰਤ, ਪੂਰੀ ਕਾਇਨਾਤ ਦਾ ਆਸ਼ੀਰਵਾਦ ਤੁਹਾਨੂੰ ਮਿਲਣਾ ਸ਼ੁਰੂ ਹੋ ਗਿਆ। ਤਾਂ ਫਿਰ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ, ਭੋਜਨ ਪ੍ਰਸ਼ਾਦਾ ਖਾਣ ਵੇਲੇ ਸ਼ੁਕਰਾਨਾ ਕਰਨਾ, ਜੋ ਵੀ ਚੀਜ਼ ਤੁਹਾਡੇ ਘਰ ਵਿੱਚ ਆ ਰਹੀ ਆ, ਉਹ ਚੀਜ਼ ਭਾਵੇਂ ਨਿੱਕੀ ਆ, ਵੱਡੀ ਆ, ਉਹਦੇ ਲਈ ਸ਼ੁਕਰਾਨਾ ਜ਼ਰੂਰ ਕਰੋ। ਜਦੋਂ ਆਪਾਂ ਸ਼ੁਕਰਾਨਾ ਕਰਾਂਗੇ ਨਾ, ਆਪਣੇ ਆਪ ਨੂੰ ਬਹੁਤ ਧੰਨਵਾਨ ਮਹਿਸੂਸ ਕਰਾਂਗੇ, ਕਿਉਂਕਿ ਵਾਹਿਗੁਰੂ ਜੀ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ। ਅਸੀਂ ਹੀ ਉਹਨਾਂ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਕਦਰ ਨਹੀਂ ਕਰਦੇ। ਜਦੋਂ ਇਕੱਲੀ ਇਕੱਲੀ ਚੀਜ਼ ਨੂੰ ਯਾਦ ਕਰਕੇ ਸ਼ੁਕਰਾਨਾ ਕਰਾਂਗੇ, ਉਹ ਚੀਜ਼ਾਂ ਸਾਡੇ ਅੱਖਾਂ ਦੇ ਅੱਗੇ ਆਉਣਗੀਆਂ, ਫਿਰ ਪਤਾ ਲੱਗਣਾ ਵੀ ਵਾਹਿਗੁਰੂ ਜੀ ਨੇ ਸਾਨੂੰ ਕਿੰਨਾ ਕੁਝ ਦਿੱਤਾ ਹੈ। ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਆਪਾਂ ਗਿਣਤੀ ਮਿੰਤੀ ਨਹੀਂ ਕਰ ਸਕਦੇ, ਸਾਡੇ ਸ਼ਬਦ ਮੁੱਕ ਜਾਣਗੇ, ਅਸੀਂ ਸ਼ੁਕਰਾਨਾ ਕਰਦੇ ਕਰਦੇ ਥੱਕ ਜਾਵਾਂਗੇ, ਪਰ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੀ ਗਿਣਤੀ ਨਹੀਂ ਮੁੱਕਣੀ, ਕਿਉਂਕਿ ਵਾਹਿਗੁਰੂ ਜੀ ਤਾਂ ਹਰ ਵੇਲੇ ਸਾਨੂੰ ਦੇ ਰਹੇ ਨੇ। ਆਹ ਸਾਹ ਕਿਹਦੇ ਮਰਜ਼ੀ ਦੇ ਨਾਲ ਚੱਲ ਰਹੇ ਨੇ? ਇਹ ਵੀ ਤਾਂ ਉਹ ਪਰਮਾਤਮਾ ਦੀ ਕਿਰਪਾ ਦੇ ਨਾਲ ਚੱਲ ਰਹੇ ਨੇ। ਸਾਨੂੰ ਰੋਟੀ ਮਿਲ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਰਹੀ ਆ, ਅਸੀਂ ਖਾ ਵੀ ਉਹਨਾਂ ਦੀ ਕਿਰਪਾ ਦੇ ਨਾਲ ਰਹੇ ਹਾਂ ਅਤੇ ਪਚਾ ਵੀ ਉਹਨਾਂ ਦੀ ਕਿਰਪਾ ਦੇ ਨਾਲ ਰਹੇ ਹਾਂ। ਕਿਹੜੀ ਕਿਹੜੀ ਚੀਜ਼ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ? ਸਾਡੇ ਕੋਲ ਜੋ ਵੀ ਆ ਉਹਦੇ ਵਿੱਚ ਸਾਡਾ ਕੀ ਆ? ਸਭ ਪਰਮਪਿਤਾ ਪਰਮਾਤਮਾ ਦੀ ਹੀ ਕਿਰਪਾ ਹੈ। ਸੋ ਅੱਜ ਤੋਂ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰਨਾ ਹੈ। ਇਹੀ ਬ੍ਰਹਿਮੰਡ ਦਾ ਸਭ ਤੋਂ ਤਾਕਤਵਰ ਮੰਤਰ ਆ, ਸਭ ਤੋਂ ਤਾਕਤਵਰ ਉਪਾਅ ਹੈ। ਜਿਹਨੂੰ ਸ਼ੁਕਰਾਨਾ ਕਰਨਾ ਆ ਗਿਆ, ਸਮਝੋ ਉਹਨੂੰ ਵਾਹਿਗੁਰੂ ਜੀ ਤੋਂ ਲੈਣਾ ਆ ਗਿਆ। ਜਦੋਂ ਆਪਾਂ ਸ਼ੁਕਰਾਨਾ ਕਰਦੇ ਆ ਨਾ, ਸਾਨੂੰ ਬਾਅਦ ਵਿੱਚ ਮੂੰਹੋਂ ਬੋਲ ਕੇ ਕੁਝ ਮੰਗਣਾ ਹੀ ਨਹੀਂ ਪੈਂਦਾ। ਅਸੀਂ ਇੱਧਰੋਂ ਧੰਨਵਾਦ ਭੇਜਦੇ ਹਾਂ, ਵਾਹਿਗੁਰੂ ਜੀ ਉੱਧਰੋਂ ਢੇਰ ਸਾਰਾ ਆਸ਼ੀਰਵਾਦ, ਖੁਸ਼ੀਆਂ, ਬਰਕਤਾਂ ਸਾਡੇ ਲਈ ਭੇਜਦੇ ਆ। ਚਾਰੇ ਪਾਸਿਆਂ ਤੋਂ ਹੀ ਸਾਨੂੰ ਊਰਜਾ, ਐਨਰਜੀ, ਤਾਕਤ ਮਿਲਦੀ ਆ।